Real News Punjabi.
Real News Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਹਾਂ ਪਾਰਸ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਪੰਜਾਬ ਸਰਕਾਰ ਬਟਾਲਾ ਇੰਡਸਟਰੀ ਨੂੰ ਪ੍ਰਫੁੱਲਤ ਕਰਨ ਲਈ ਯਤਨਸ਼ੀਲ, ਚੈਅਰਮੈਨ ਦਲਵੀਰ ਸਿੰਘ। ਉਦਯੋਗ ਖੇਤਰ ਨੂੰ ਮੁੜ ਲੀਹਾਂ ਤੇ ਖੜਾ ਕਰਨ ਲਈ ਦ੍ਰਿੜ ਸੰਕਲਪ, ਵਿਧਾਇਕ ਸ਼ੈਰੀ ਕਲਸੀ। ਸਰਦਾਰ ਦਲਵੀਰ ਸਿੰਘ, ਚੈਅਰਮੈਨ ਪੰਜਾਬ ਲਘੂ ਉਦਯੋਗ ਇੰਡਸਟਰੀ ਐਂਡ ਸਪੋਰਟਸ ਅਤੇ ਵਿਧਾਇਕ ਸ਼- ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਬਟਾਲਾ ਸ਼ਹਿਰ ਦੇ ਸਨਅਤਕਾਰਾਂ ਨਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਸ਼ਹਿਰ ਦੇ ਉੱਘੇ ਸਨਅਤਕਾਰਾਂ ਨੇ ਹਿੱਸਾ ਲਿਆ। ਇਸ ਮੌਕੇ ਚੈਅਰਮੈਨ ਦਲਵੀਰ ਸਿੰਘ ਨੇ ਸਨਅਤਕਾਰਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਹੱਲ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ ਚੈਅਰਮੈਨ ਦਲਵੀਰ ਸਿੰਘ ਨੇ ਕਿਹਾ ਕਿ ਬਟਾਲਾ ਦਾ ਉਦਯੋਗ ਦੇ ਖੇਤਰ ਵਿੱਚ ਵੱਡਾ ਨਾਮ ਹੈ ਅਤੇ ਬਟਾਲਾ ਦੀ ਸਨਅਤ ਨੂੰ ਹੋਰ ਪ੍ਰਫੁੱਲਤ ਕਰਨ ਲਈ ਸਰਕਾਰ ਯਤਨਸ਼ੀਲ ਹੈ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਪਿਛਲੀ ਦਿਨੀ ਕਰਵਾਈ ਸਰਕਾਰ ਸਨਅਤਕਾਰ ਮਿਲਣੀ ਪੰਜਾਬ ਦੇ ਉਦਯੋਗ ਖੇਤਰ ਲਈ ਮੀਲ ਪੱਥਰ ਸਾਬਿਤ ਹੋਈ ਹੈ ਅਤੇ ਸਨਅਤਕਾਰਾਂ ਨੇ ਪੰਜਾਬ ਸਰਕਾਰ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਸੀ ਤੇ ਕਿਹਾ ਸੀ ਕਿ ਇਹ ਉਪਰਾਲਾ ਉਦਯੋਗ ਨੂੰ ਨਵੀਂ ਤਰੱਕੀ ਤੇ ਖੁਸ਼ਹਾਲੀ ਦੀ ਦਿਸ਼ਾ ਵੱਲ ਵੱਡਾ ਕਦਮ ਹੈ। ਚੈਅਰਮੈਨ ਨੇ ਅੱਗੇ ਕਿਹਾ ਕਿ ਇਸ ਮਿਲਣੀ ਦੌਰਾਨ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸਨਅਤਕਾਰਾਂ ਲਈ ਮੌਕੇ ਤੇ ਹੀ ਕਈ ਐਲਾਨ ਕੀਤੇ ਸਨ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਨਾ ਕੇਵਲ ਨਵੇਂ ਉਦਯੋਗਾਂ ਨੂੰ ਉਤਸ਼ਾਹ ਕੀਤਾ ਜਾ ਰਿਹਾ ਹੈ, ਬਲਕਿ ਪੁਰਾਣੇ ਉਦਯੋਗਾਂ ਦੀ ਪੁਨਰ ਸੁਰਜੀਤੀ ਲਈ ਢੁਕਵੇਂ ਕਦਮ ਉਠਾਏ ਗਏ ਹਨ, ਜਿਸ ਨਾਲ ਸੂਬੇ ਦੇ ਸਨਅਤਕਾਰਾਂ ਲਈ ਨਵੀਂ ਉਮੰਗ ਪੈਦਾ ਹੋਈ ਹੈ। ਇਸ ਮੌਕੇ ਵਿਧਾਇਕ ਸ਼ੈਰੀ ਕਲਸੀ ਨੇ ਚੈਅਰਮੈਨ ਦਲਵੀਰ ਸਿੰਘ ਦਾ ਬਟਾਲਾ ਵਿਖੇ ਪਹੁੰਚਣ ਤੇ ਧੰਨਵਾਦ ਕੀਤਾ। ਬਟਾਲਾ ਸਨਅਤ ਦੇ ਵਿਕਾਸ ਦੀ ਗੱਲ ਕਰਦਿਆਂ ਵਿਧਾਇਕ ਸ਼ੈਰੀ ਕਲਸੀ ਨੇ ਕਿਹਾ ਕਿ ਉਹ ਬਟਾਲਾ ਦੀ ਸਨਅਤ ਨੂੰ ਮੁੜ ਪੈਰਾਂ ਤੇ ਖੜਾ ਕਰਨ ਲਈ ਯਤਨਸ਼ੀਲ ਹਨ ਅਤੇ ਇਸ ਸੰਦਰਭ ਵਿੱਚ ਉਹ ਲਗਾਤਾਰ ਸੰਬੰਧਿਤ ਵਿਭਾਗਾਂ ਨਾਲ ਸੰਪਰਕ ਵਿੱਚ ਰਹਿੰਦੇ ਹਨ। ਉਹਨਾਂ ਦੱਸਿਆ ਕਿ ਸਨਅਤਕਾਰਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਨਾ ਅਤੇ ਮੰਗਾਂ ਦੀ ਪੂਰਤੀ ਲਈ ਉਹ ਲਗਾਤਾਰ ਸਨਅਤਕਾਰਾਂ ਨਾਲ ਸੰਪਰਕ ਵਿੱਚ ਰਹਿੰਦੇ ਹਨ। ਸਨਅਤਕਾਰਾਂ ਕੋਲ ਸੁਝਾਅ ਲਏ ਜਾਂਦੇ ਹਨ ਤਾਂ ਜੋ ਵਿਸ਼ਵ ਪ੍ਰਸਿੱਧ ਬਟਾਲਾ ਦੀ ਸਨਅਤ ਨੂੰ ਮੁੜ ਦੁਨੀਆ ਦੇ ਨਕਸ਼ੇ ਤੇ ਲੈ ਕੇ ਜਾਇਆ ਜਾਵੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਮਹਿਜ਼ਾ ਡੇਢ ਸਾਲ ਦੇ ਕਾਰਜਕਾਲ ਦੌਰਾਨ ਉਦਯੋਗ ਜਗਤ ਦੇ ਹਿੱਤ ਵਿੱਚ ਵੱਡੇ ਕਦਮ ਉਠਾਏ ਗਏ ਹਨ ਅਤੇ ਪੰਜਾਬ ਮੁੜ ਸਨਅਤੀ ਖੇਤਰ ਵਿੱਚ ਮੋਹਰੀ ਰੋਲ ਨਿਭਾਏਗਾ। ਇਸ ਮੌਕੇ ਬਟਾਲਾ ਦੇ ਸਨਅਤਕਾਰ ਚੈਅਰਮੈਨ ਸੁਖਜਿੰਦਰ ਸਿੰਘ, ਚੈਅਰਮੈਨ ਨਰੇਸ਼ ਗੋਇਲ, ਰਾਕੇਸ਼ ਗੋਇਲ, ਮੁਨੀਸ਼ ਅਗਰਵਾਲ, ਰਮੇਸ਼ ਸ਼ਰਮਾ, ਰਵਿੰਦਰ ਹਾਂਡਾ, ਮਨਜੀਤ ਸਿੰਘ ਬੰਬਰਾ, ਪਵਨ ਕੁਮਾਰ ਪੰਮਾ ਅਤੇ ਉੱਘੇ ਸਨਅਤਕਾਰ ਹਾਜ਼ਰ ਸਨ।
ਸਰ, ਅੱਜ ਬਟਾਲੇ ਦੇ ਵਿੱਚ ਸਾਰੇ ਇੰਡਸਟਰੀਅਲਿਸਟ ਭਰਾਵਾਂ ਨੂੰ ਮਿਲਣ ਲਈ ਆਏ ਸੀਗੇ। ਇਹਨਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ ਉਹ ਐਮਐਲਏ ਸਾਹਿਬ ਨੇ ਮੇਰੇ ਧਿਆਨ 'ਚ ਲਿਆਂਦੀਆਂ ਸੀ। ਅੱਜ ਇਹਨਾਂ ਦੇ ਕੋਲ ਪਹੁੰਚ ਕੇ ਸੁਣਨ ਦਾ ਮੌਕਾ ਬਣਿਆ ਔਰ ਮੰਨ ਕੇ ਚੱਲਿਆ ਜੇ ਜਿੰਨੀਆਂ ਵੀ ਸਮੱਸਿਆਵਾਂ ਨੇ, ਮਾਨ ਸਾਹਿਬ ਦੀ ਸਰਕਾਰ ਉਹ ਕੋਈ ਨਹੀਂ ਰਹਿਣ ਦੇਗੀ, ਪਰ ਕਈ ਵਾਰੀ ਪਹੁੰਚ ਦੇ ਵਿੱਚ ਦੇਰੀ ਹੋ ਜਾਂਦੀ ਹੈ। ਅਸੀਂ ਡੇਢ ਸਾਲ ਬਾਅਦ ਆਏ ਹਾਂ ਇੱਥੇ, ਬੇਸ਼ੱਕ ਸਰਕਾਰ ਬਣੀ ਨੂੰ ਟਾਈਮ ਹੋ ਗਿਆ। ਇੱਕ ਇੱਕ ਸਮੱਸਿਆ ਇਹਨਾਂ ਦੀ ਸੁਣ ਕੇ ਉਹਦਾ ਸਮਾਧਾਨ ਮਾਨ ਸਾਹਿਬ ਦੀ ਸਰਕਾਰ ਕੱਢੂਗੀ। ਇਹਨਾਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ, ਐਮਐਲਏ ਸਾਹਿਬ ਬੈਠੇ ਆ, ਔਰ ਇਹਨਾਂ ਸਾਰੇ ਭਰਾਵਾਂ ਨੇ ਰਲ ਕੇ ਤਾਂ ਇਹ ਸਰਕਾਰ ਬਣਾਈ ਆ, ਇਹਨਾਂ ਦੇ ਜ਼ੋਰ ਨਾਲ ਹੀ ਬਣੀ ਆ। ਔਰ ਇਹਨਾਂ ਦੀਆਂ ਜੋ ਵੀ ਸਮੱਸਿਆਵਾਂ ਨੇ, ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਕਹਿੰਦੇ ਹੁੰਦੇ ਸੀਗੇ ਇਹ ਦੱਸਣਗੇ ਕਰਨਾ ਕੀ ਆ। ਜੋ ਵੀ ਇਹਨਾਂ ਨੂੰ ਇਨਫਰਾਸਟ੍ਰਕਚਰ ਦੇ ਲਈ ਜਾਂ ਬਾਕੀ ਚੀਜ਼ਾਂ ਦੇ ਲਈ ਜ਼ਰੂਰਤ ਆ, ਉਹ ਜੋ ਵੀ ਇਹਨਾਂ ਦੀਆਂ ਡਿਮਾਂਡਸ ਨੇ ਉਹ ਪੰਜਾਬ ਸਰਕਾਰ ਪੂਰਾ ਕਰੂਗੀ। ਅਸੀਂ ਤਾਂ ਕਰਨ ਵਾਲੇ ਆ ਔਰ ਕੰਮ ਦੇ ਦਮ ਦੇ ਉੱਤੇ ਹੀ ਸਿਆਸਤ ਕਰਦੇ ਆ, ਹੋਰ ਕੋਈ ਚੀਜ਼ ਨਹੀਂ ਹੈ। ਮੇਰਾ ਵੀਰ ਸ਼ੈਰੀ ਕਲਸੀ ਦਿਨ ਰਾਤ ਲੋਕਾਂ ਲਈ ਮਿਹਨਤ ਕਰ ਰਿਹਾ। ਇਹ ਵਾਰ-ਵਾਰ ਸਾਰਿਆਂ ਲਈ ਰਿਕੁਐਸਟ ਕਰ ਰਹੇ ਸੀਗੇ ਵੀ ਆਪਾਂ ਇੱਥੇ ਆ ਕੇ ਗੱਲਾਂ ਸੁਣੀਏ, ਸਾਰਿਆਂ ਦੀਆਂ ਸਮੱਸਿਆਵਾਂ ਸੁਣੀਏ। ਅੱਜ ਉਹ ਮੌਕਾ ਬਣਿਆ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕੋਈ ਇਹੋ ਜਿਹੀ ਡਿਮਾਂਡ ਨਹੀਂ ਹੋਊਗੀ ਜਿਹੜੀ ਪੂਰੀ ਨਹੀਂ ਕੀਤੀ।
ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਸਾਡੇ ਦਲਬੀਰ ਸਿੰਘ ਜੀ ਢਿੱਲੋਂ ਸਾਹਿਬ, ਜਿਹੜੇ ਕਿ ਇੰਡਸਟਰੀ ਦੇ ਚੇਅਰਮੈਨ ਨੇ, ਜਿਹੜੇ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਲਗਾਏ ਗਏ ਸੀ ਸਾਡੀ। ਸੋ ਮੈਨੂੰ ਅੱਜ ਖੁਸ਼ੀ ਹੋਈ ਕਿਉਂਕਿ ਜਿਹੜੇ ਸਾਡਾ ਬਟਾਲਾ ਹੈ ਮੇਨ ਇੰਡਸਟਰੀ ਦੇ ਨਾਂ ਤੇ ਜਾਣਿਆ ਜਾਂਦਾ ਹੈ, ਪਰ ਕਾਫੀ ਲੰਮੇ ਸਮੇਂ ਤੋਂ ਇੰਡਸਟਰੀ ਜਿਹੜੀ ਹੈ ਸਾਡੀ ਜਿਹੜੀ ਉਹ ਮੈਂ ਕਹਿ ਸਕਦਾ ਵੈਂਟੀਲੇਟਰ ਤੇ ਲੱਗੀ ਹੋਈ ਸੀ। ਔਰ ਮੈਂ ਢਿੱਲੋਂ ਸਾਹਿਬ ਅੱਗੇ ਬੇਨਤੀ ਕੀਤੀ, ਮੈਂ ਕਿਹਾ ਜੀ ਆ ਕੇ ਇੱਕ ਵਾਰੀ ਬਟਾਲੇ ਨੂੰ ਆਪਾਂ ਜ਼ਰੂਰ ਉੱਥੋਂ ਦੀਆਂ ਸਮੱਸਿਆਵਾਂ ਸੁਣੀਏ। ਔਰ ਮੈਂ ਧੰਨਵਾਦ ਕਰਦਾ ਇਹਨਾਂ ਦਾ, ਢਿੱਲੋਂ ਸਾਹਿਬ ਦਾ, ਕਿਉਂਕਿ ਆਪਣੇ ਕਾਫੀ ਕੀਮਤੀ ਰੁਝੇਵਿਆਂ ਦੇ ਵਿੱਚੋਂ ਇਹਨਾਂ ਨੇ ਸਪੈਸ਼ਲੀ ਬਟਾਲੇ ਦਾ ਟਾਈਮ ਕੱਢਿਆ ਔਰ ਕੱਲੇ ਕੱਲੇ ਇੰਡਸਟਰੀਲਿਸਟ ਨੂੰ ਖੁੱਲ੍ਹਾ ਸਮਾਂ ਦਿੱਤਾ ਔਰ ਉਹਨਾਂ ਨੇ ਆਪਣੀ ਆਵਾਜ਼ ਜਿਹੜੀ ਹੈ ਖੁੱਲ੍ਹ ਕੇ ਰੱਖੀ ਤਾਂ ਜੋ ਕਿ ਆਪਾਂ ਬਟਾਲੇ ਦੀ ਇੰਡਸਟਰੀ ਨੂੰ ਫਿਰ ਡਿਵੈਲਪ ਕਰ ਸਕੀਏ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਮੁੱਚੀ ਸਾਰੀ ਇੰਡਸਟਰੀ ਦੀ ਜਿਹੜੀ ਬਟਾਲੇ ਦੀ ਟੀਮ ਹੈ, ਰਜਿੰਦਰਾ ਵਾਲੇ, ਰਾਸ਼ਟਰੀਆ ਵਾਲੇ, ਗੋਇਲ ਸਾਹਿਬ, ਕੈਲਾਸ਼ ਵਾਲੇ, ਹੋਰ ਸਾਰੇ ਸਾਡੇ ਰੋਹਿਤ ਹੋਣੀ, ਸਾਰੀ ਟੋਟਲੀ ਜਿੰਨੀ ਵੀ ਟੀਮ ਹੈ, ਸਾਡੇ ਬ੍ਰਦਰ ਹੋਣੀ ਸਾਰੇ ਨਾਲ ਖੜੇ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀਆਂ ਮੁਸ਼ਕਲਾਂ ਰੱਖੀਆਂ ਔਰ ਆਉਣ ਵਾਲੇ ਸਮੇਂ ਨੂੰ ਇਹਨਾਂ ਮੁਸ਼ਕਲਾਂ ਦਾ ਜਿਹੜਾ ਹੱਲ ਕੀਤਾ ਜਾਊਗਾ ਜੀ।
ਸ਼ੈਰੀ ਕਲਸੀ ਸਾਡੇ ਐਮ ਐਲ ਏ ਸਾਹਿਬ, ਉਹਨਾਂ ਦੇ ਯਤਨਾਂ ਨਾਲ ਇੰਡਸਟਰੀ ਦੀ ਮੀਟਿੰਗ ਹੋਈ। ਉਹਦੇ ਵਿੱਚ ਸਾਡੇ ਚੇਅਰਮੈਨ ਸਾਹਿਬ ਦਲਬੀਰ ਸਿੰਘ ਜੀ ਹਾਜ਼ਰ ਆਏ ਔਰ ਉਹਨਾਂ ਨੇ ਸਾਡੀਆਂ ਮੁਸ਼ਕਲਾਂ ਸੁਣੀਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਯਕੀਨ ਦਿਵਾਇਆ ਕਿ ਅਸੀਂ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਕਰਾਂਗੇ। ਔਰ ਉਹਨਾਂ ਨੇ ਜ਼ਿਕਰ ਕੀਤਾ ਕਿ ਮਾਨ ਸਾਹਿਬ ਔਰ ਕੇਜਰੀਵਾਲ ਸਾਹਿਬ ਜਿੱਥੇ ਵੀ ਇਕੱਠੇ ਹੁੰਦੇ ਸੀ, ਅੱਗੇ ਤੁਹਾਡੇ ਭਾਸ਼ਣਾਂ 'ਚ ਕਹਿੰਦੇ ਸੀ ਕਿ ਦੱਸਣਾ ਤੁਸੀਂ ਆ, ਕਰਨਾ ਅਸੀਂ ਆ, ਔਰ ਤੁਹਾਡਾ ਜਿਹੜਾ ਇੱਕ ਵੀ ਪੁਆਇੰਟ ਜਿਹੜਾ ਦੱਸਿਆ ਵਾ ਉਹ ਬਾਕੀ ਨਹੀਂ ਰਹੇਗਾ ਔਰ ਜੋ ਵੀ ਇੰਡਸਟਰੀ ਦੀਆਂ ਸਮੱਸਿਆਵਾਂ ਵਾ ਉਹਨਾਂ 'ਤੇ ਹੱਲ ਕੀਤਾ ਜਾਏਗਾ ਔਰ ਆਉਣ ਵਾਲੇ ਸਮੇਂ 'ਚ ਅਸੀਂ ਤਾਂ ਹੀ ਵੋਟਾਂ ਮੰਗਾਂਗੇ ਜੇ ਤੁਹਾਡਾ ਹੱਲ ਕਰ ਸਕੀਏ। ਧੰਨਵਾਦ ਜੀ।
ਬਟਾਲੇ ਦੇ ਇੰਡਸਟਰੀਲਿਸਟਾਂ ਨੇ ਆਪਣੀਆਂ ਜੋ ਮੁਸ਼ਕਲਾਂ ਨੇ ਚੇਅਰਮੈਨ ਸਾਹਿਬ ਦਲਬੀਰ ਸਿੰਘ ਢਿੱਲੋਂ ਜੀ ਆਪਣੇ ਐਮ ਐਲ ਏ ਸ਼ੈਰੀ ਕਲਸੀ ਜੀ ਦੇ ਸਾਹਮਣੇ ਰੱਖੀਆਂ ਨੇ ਤੇ ਚੇਅਰਮੈਨ ਸਾਹਿਬ ਨੇ ਭਰੋਸਾ ਦਿਵਾਇਆ ਵਾ ਕਿ ਉਹਨਾਂ ਦਾ ਛੇਤੀ ਛੇਤੀ ਹੱਲ ਕੀਤਾ ਜਾਵੇਗਾ। ਸਾਨੂੰ ਵਿਸ਼ਵਾਸ ਆ ਕਿ ਸਾਰੀਆਂ ਮੁਸ਼ਕਲਾਂ ਦਾ ਹੱਲ ਕੱਢਿਆ ਜਾਵੇਗਾ, ਬਟਾਲੇ ਦੀ ਇੰਡਸਟਰੀ ਫਿਰ ਤਰੱਕੀ ਦੀ ਰਾਹ ਤੇ ਚੱਲੇਗੀ। ਧੰਨਵਾਦ।